ਤੁਸੀਂ ਇਹ ਜਵਾਬ ਨੂੰ ਸਮਝਾਓ ਇਹ ਪੰਜਾਬੀ ਨਹੀਂ ਬੋਲੂਗਾ ਦੂਜੀ ਗੱਲ ਸੁਣ ਲਓ ਪੰਜਾਬ ਦੇ ਜਿਹੜੇ ਟੀਚਰ ਨੇ ਮਾਨਸਾ ਜਲੇ ਟੀਚਰ ਨੇ ਸਾਰੇ ਉੱਥੋਂ ਉਹ ਕੱਢੀ ਜਾ ਰਹੇ ਐ ਇੱਕ ਕਰਕੇ ਲਿਆ ਕੇ ਆਂਧਰਾ ਤੋਂ ਕੇਰਲਾ ਤੋਂ ਲਿਆ ਕੇ ਸਾਰਾ ਸਟਾਫ ਰੱਖ ਲਿਆ ਅੱਜ ਜੀ ਮੇਰੀ ਹੁਣ ਉੱਥੇ ਗੱਲ ਹੋ ਰਹੀ ਸੀ ਕੋਈ ਪੰਜਾਬੀ ਸਮਝਣ ਵਾਲਾ ਟੀਚਰ ਹੀ ਹੈ ਨਹੀਂ ਸਾਰੇ ਕੋਈ ਆਂਧਰਾ ਦਾ ਕੋਈ ਕੇਰਲਾ ਦਾ ਮੈਂ ਕਿਹਾ ਮੈਂ ਪੰਜਾਬੀ ਜਿਹੜਾ ਬੰਦਾ ਸਮਝਾਉਂਦੇ ਨੇ ਮੇਰੀ ਗੱਲ ਕਰਾਓ ਉਹਨਾਂ ਨੇ ਜਿਹੜਾ रिसेप्शन ਤੇ ਬੈਠਾ ਹੁੰਦਾ ਬੰਦਾ ਉਹਨੇ ਮੇਰੀ ਗੱਲ ਕਰਾਈ ਅੱਜ ਉਥੇ ਵੱਡਾ ਧਰਨਾ ਲੱਗਿਆ ਅੱਜ ਉਥੇ ਲੋਕ ਉੱਠ ਕੇ ਆਏ ਆ ਉਥੇ ਟੀਚਰ ਉੱਠ ਕੇ ਆਏ ਆ ਉਥੇ ਜਥੇਬੰਦਗਾਂ ਵਾਲੇ ਉੱਠ ਕੇ ਆਏ ਆ ਸਕੂਲ ਦੇ ਅੱਗੇ ਮੈਂ ਇਸ ਕਿਲੋਂ ਵੀ ਪੰਜਾਬ ਦੇ ਲੋਕਾਂ ਦਾ ਖਾਸ ਤੌਰ ਤੇ ਮਾਨਸਾ ਜ਼ਿਲ੍ਹੇ ਦੇ ਲੋਕਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ देर आए दुरुਸਤਾ ਇਹਨਾਂ ਗੱਲਾਂ ਨੂੰ ਲੈ ਕੇ ਉੱਠ ਕੇ ਆਏ ਹੋ ਐਥੋਂ ਤੱਕ ਵੀ ਕਿਹਾ ਉਹਨਾਂ ਨੇ ਆਪਣੇ ਮਾਨਸਾ ਜ਼ਿਲ੍ਹੇ ਜਿੰਨੇ ਵੀ ਟੀਚਰ ਉੱਥੇ ਲੱਗੇ ਆਂ ਕਹਿੰਦੇ ਅਨਪੜਾ ਜੀ ਇਹਦਾ ਗਵਾਰਾ ਜੀ ਇਹਨਾਂ ਨੂੰ ਕੀ ਪਤਾ ਜੀ ਇਹਦਾ ਬੈਕਵਾਰਡ ਪਿਛੜੇ ਹੋਏ ਇਲਾਕੇ ਦੇ ਲੋਕ ਨੇ ਅਸੀਂ ਤਾਂ ਲਾ ਕੇ ਟੀਚਰ ਕੇਰਲਾ ਤੋਂ ਰੱਖਾਂਗੇ ਆਂਧਰਾ ਤੋਂ ਰੱਖਾਂਗੇ ਜਿੰਨੀਆਂ ਪੰਜਾਬ ਦੀਆਂ ਕੋਈ ਸੱਭਿਆਚਾਰਕ ਗਤੀਵਿਧੀਆਂ ਨੇ ਕਲਚਰ ਐਕਟੀਵਿਟੀ ਹੈ ਕੋਈ ਧਰਮ ਨਾਲ ਸੰਬੰਧਤਾ ਇਤਿਹਾਸ ਨਾਲ ਸੰਬੰਧਤਾ ਸਾਰੀਆਂ ਸਕੂਲ ਚੋਂ ਖਤਮ ਕਰਤੀਆਂ ਓਏ ਪੰਜਾਬੀਓ ਓਏ ਪੰਜਾਬੀਓ ਸੌਂ ਗਏ ਓਏ ਤੁਸੀਂ ਸੁੱਤੇ ਪਿਆ ਛੋਡੇ ਜਵਾਕਾਂ ਦੇ ਗਲਾਂ ਦੇ ਵਿੱਚ ਫਾਂਸੀਆਂ ਦੇ ਰੱਸੇ ਪਾਏ ਜਾ ਰਹੇ ਆ ਛੋਡੇ ਜਵਾਕਾਂ ਦਾ ਗਲ ਘੁੱਟਿਆ ਜਾ ਰਿਹਾ ਛੋਡੇ ਜਵਾਕਾਂ ਨੂੰ ਮਾਰਿਆ ਜਾ ਰਿਹਾ ਕਿਵੇਂ ਅੱਜ ਹੁਣੇ ਮੇਰੇ ਕੋਲੇ ਫੋਨ ਆਇਆ ਤੇ ਮੈਂ ਉਧਰ ਨੂੰ ਨਿਕਲਣ ਲੱਗਾ ਇੱਥੋਂ ਹੁਣ ਸ੍ਰੀ ਚਤਨਿਆ ਸਕੂਲ ਹੈ ਸ੍ਰੀ ਚਤਨਿਆ ਸਕੂਲ ਮਾਨਸਾ ਤੋਂ ਜਦੋਂ ਆਪਾਂ ਜਾਣਦੇ ਆ ਸਰਦੂਰਗੜ੍ਹ ਨੂੰ ਸੜਕ ਦੇ ਉੱਤੇ ਸਕੂਲ ਪੈਂਦਾ ਪਹਿਲਾਂ ਸਕੂਲ ਦਾ ਨਾਂ ਸੀ ਕੈਮਬ੍ਰਿਜ ਫਿਰ ਉਹਨਾਂ ਤੋਂ ਲੀਡ ਤੇ ਲੈ ਲਿਆ ਆਂਧਰਾ ਪ੍ਰਦੇਸ਼ ਦੇ ਬੰਦਿਆਂ ਨੇ ਆ ਕੇ ਉਹਦਾ ਨਾਂ ਰੱਖ ਲਿਆ ਸ੍ਰੀ ਚਤਨਿਆ ਸਕੂਲ ਉਹ ਸਕੂਲ ਦੇ ਵਿੱਚ ਜਿਹੜੇ ਜਵਾਗ ਪੜਦੇ ਆ ਸਾਡੇ ਪਿੰਡਾਂ ਦੇ ਸ਼ਹਿਰਾਂ ਦੇ ਮਾਨਸਾ ਹੋਰ ਆਲੇ-ਦਾਲੇ ਜ਼ਿਲ੍ਹਿਆਂ ਦੇ ਜਵਾਗ ਜਿਹੜੇ ਸਕੂਲ 'ਚ ਪੜਦੇ ਆ ਉਹਨਾਂ ਜਵਾਕਾਂ ਦੇ ਗੱਲ ਦੇ ਵਿੱਚ ਇੱਕ ਤਖਤੀ ਪਾ ਦਿੰਦੇ ਐ ਲਿਖ ਕੇ ਐ ਲਮਕਾ ਦਿੰਦੇ ਐ ਵੀ ਇਹ ਜਵਾਕ ਪੰਜਾਬੀ ਬੋਲਦਾ ਹੈ ਉੱਤੇ ਲਿਖ ਕੇ ਪਾ ਦਿੰਦੇ ਐ ਵੀ ਇਹ ਜਵਾਕ ਪੰਜਾਬੀ ਬੋਲਦਾ ਹੈ ਹੱਦ ਹੋ ਗਈ ਓਏ ਉਹ ਪੰਜਾਬ ਦੇ ਅੰਦਰ ਪੰਜਾਬੀ ਜਵਾਕਾਂ ਦੇ ਗਲਾਂ ਦੇ ਵਿੱਚ ਇਹ ਤਖਤੀਆਂ ਪਾਈਆਂ ਜਾਂਦੀਆਂ ਹੁਣ ਲਿਖ ਕੇ ਉਹਨੂੰ ਇਹ ਮਹਿਸੂਸ ਕਰਾਇਆ ਜਾਂਦਾ ਹੋਵੇ ਵੀ ਤੂੰ ਬਹੁਤ ਵੱਡਾ ਗਰਤ ਇਨਸਾਨ ਹੈ ਜਿਹੜਾ ਉਹ ਆਪਣੀ ਬੋਲੀ ਬੋਲਦਾ ਹੈ ਜਿਹੜਾ ਬੱਚਾ ਜਿਹੜਾ ਜਵਾਕ ਉਹ ਸਕੂਲ ਦੇ ਵਿੱਚ ਮਾੜਾ ਮੋਟਾ ਵੀ ਪੰਜਾਬੀ ਬੋਲਦਾ ਨਾ ਉਹਦੇ ਗੱਲ ਚਾਹ ਲਿਖ ਕੇ ਤਕਤੀ ਪਾਉਂਦਾ ਵੀ ਇਹ ਜਵਾਕ ਪੰਜਾਬੀ ਬੋਲਦਾ ਹੈ ਤੇ ਉਹਦੇ ਜਿਹੜੇ ਸਬੰਧਤ ਟੀਚਰ ਨੇ ਸਟਾਫ ਹੈ ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਸੈਅ ਦਿੱਤੀ ਜਾਂਦੀ ਹੈ ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਇਹ ਜਵਾਕ ਨੂੰ ਸਮਝਾਓ ਇਹ ਪੰਜਾਬੀ ਨਹੀਂ ਬੋਲੂਗਾ ਦੂਜੀ ਗੱਲ ਸੁਣ ਲਓ ਪੰਜਾਬ ਦੇ ਜਿਹੜੇ ਟੀਚਰ ਨੇ ਮਾਨਸਾ ਜਲੇ ਟੀਚਰ ਨੇ ਸਾਰੇ ਉੱਥੋਂ ਉਹ ਕੱਢੀ ਜਾ ਰਹੇ ਐ ਇੱਕ ਕਰਕੇ ਲਿਆ ਕੇ ਆਂਧਰਾ ਤੋਂ ਕੇਰਲਾ ਤੋਂ ਲਿਆ ਕੇ ਸਾਰਾ ਸਟਾਫ ਰੱਖ ਲਿਆ ਅੱਜ ਜੀ ਮੇਰੀ ਹੁਣ ਉੱਥੇ ਗੱਲ ਹੋ ਰਹੀ ਸੀ ਕੋਈ ਪੰਜਾਬੀ ਸਮਝਣ ਵਾਲਾ ਟੀਚਰ ਹੀ ਹੈ ਨਹੀਂ ਸਾਰੇ ਕੋਈ ਆਂਧਰਾ ਦਾ ਕੋਈ ਕੇਰਲਾ ਦਾ ਮੈਂ ਕਿਹਾ ਮੈਂ ਪੰਜਾਬੀ ਜਿਹੜਾ ਬੰਦਾ ਸਮਝਦਾ ਉਹਨੇ ਮੇਰੀ ਗੱਲ ਕਰਾਓ ਉਹਨਾਂ ਨੇ ਜਿਹੜਾ ਰਿਸੈਪਸ਼ਨ ਤੇ ਬੈਠਾ ਹੁੰਦਾ ਬੰਦਾ ਉਹਨੇ ਮੇਰੀ ਗੱਲ ਕਰਾਈ ਅੱਜ ਉਹਦੇ ਵੱਡਾ ਧਰਨਾ ਲੱਗਿਆ ਅੱਜ ਉਥੇ ਲੋਕ ਉੱਠ ਕੇ ਆਏ ਆ ਉਥੇ ਟੀਚਰ ਉੱਠ ਕੇ ਆਏ ਆ ਉਥੇ ਜਥੇਬੰਦਗਾਂ ਵਾਲੇ ਉੱਠ ਕੇ ਆਏ ਆ ਸਕੂਲ ਦੇ ਅੱਗੇ ਮੈਂ ਇਸ ਵੱਲੋਂ ਵੀ ਪੰਜਾਬ ਦੇ ਲੋਕਾਂ ਦਾ ਖਾਸ ਤੌਰ ਤੇ ਮਾਨਸਾ ਜ਼ਿਲ੍ਹੇ ਦੇ ਲੋਕਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ देर आए दुरुਸਤ ਆ ਇਹਨਾਂ ਗੱਲਾਂ ਨੂੰ ਲੈ ਕੇ ਉੱਠ ਕੇ ਆਏ ਹੋ ਇੱਥੋਂ ਤੱਕ ਵੀ ਕਿਹਾ ਉਹਨਾਂ ਨੇ ਆਪਣੇ ਮਾਨਸਾ ਜ਼ਿਲ੍ਹੇ ਦੇ ਜਿੰਨੇ ਵੀ ਟੀਚਰ ਉੱਥੇ ਲੱਗੇ ਆ ਕਿ ਇਹ ਤਾਂ ਅਨਪੜਾ ਜੀ ਇਹ ਤਾਂ ਗਵਾਰਾ ਜੀ ਇਹਨਾਂ ਨੂੰ ਕੀ ਪਤਾ ਜੀ ਇਹ ਤਾਂ ਬੈਕਵਾਰਡ ਪਿਛੜੇ ਹੋਏ ਇਲਾਕੇ ਦੇ ਲੋਕ ਨੇ ਅਸੀਂ ਤਾਂ ਲਿਆ ਕੇ ਟੀਚਰ ਕੇਰਲਾ ਤੋਂ ਰੱਖਾਂਗੇ ਆਂਧਰਾ ਤੋਂ ਰੱਖਾਂਗੇ ਜਿੰਨੀਆਂ ਪੰਜਾਬ ਦੀਆਂ ਕੋਈ ਸੱਭਿਆਚਾਰਕ ਗਤੀਵਿਧੀਆਂ ਨੇ ਕਲਚਰ ਐਕਟੀਵਿਟੀ ਹੈ ਕੋਈ ਧਰਮ ਨਾਲ ਸੰਬੰਧਤਾ ਇਤਿਹਾਸ ਨਾਲ ਸੰਬੰਧਤਾ ਸਾਰੀਆਂ ਸਕੂਲ ਚੋਂ ਖਤਮ ਕਰਤੀਆਂ ਲਿਆ ਕੇ ਜੋ ਵੀ ਆਂਧਰਾ ਦਾ ਜੋ ਉੱਥੋਂ ਦਾ ਸੱਭਿਆਚਾਰ ਹੈ ਉਹਨਾਂ ਦੀਆਂ ਗਤੀਵਿਧੀਆਂ ਨੇ ਉਹਨਾਂ ਦਾ ਕਲਚਰ ਉਹ ਸਾਡੇ ਪੰਜਾਬ ਦੇ ਜਵਾਨਾਂ ਦੇ ਥੋਪਿਆ ਜਾ ਰਿਹਾ ਉਹ ਖੋਪੇ ਚੜਾ ਲਿਓ ਪੰਜਾਬੀਓ ਖੋਪੇ ਅਖਾਨੀਆਂ ਕਰੀ ਫਿਰਦੇ ਆ ਓਏ ਦਿਮਾਗ ਤੂੜਾ ਭਰ ਲਿਆ ਤੂੜਾ ਚੁੱਪ ਕਰੇ ਫਿਰਦੇ ਆ ਉਹ ਤੁਹਾਡੇ ਜਵਾਕਾਂ ਨਾਲ ਕੀ ਹੋ ਰਿਹਾ ਤੁਹਾਡੀ ਬੋਲੀ ਨਾਲ ਤੁਹਾਡੇ ਸਭਿਆਚਾਰ ਨਾਲ ਕੀ ਹੋ ਰਿਹਾ ਤੁਹਾਡੇ ਇਤਿਹਾਸ ਨਾਲ ਕੀ ਹੋ ਰਿਹਾ ਤੁਹਾਡਾ ਕੀ ਕੀ ਬਦਲਿਆ ਜਾ ਰਿਹਾ ਤੁਹਾਡਾ ਕੀ ਕੀ ਖਤਮ ਕੀਤਾ ਜਾ ਰਿਹਾ ਉਹ ਨਹੀਂ ਅਸੀਂ ਸਮਝਣ ਨੂੰ ਤਿਆਰ ਹੈਗੇ ਲੋਕ ਹੱਦ ਹੋ ਗਈ ਯਾਰ ਅਸੀਂ ਕਦੇ ਨਹੀਂ ਕਿਹਾ ਵੀ ਆਹ ਬੋਲੀ ਨਾ ਪੜਾਓ ਆਹ ਬੋਲੀ ਨਾ ਪੜਾਓ ਕੋਈ ਬੋਲੀ ਮਾੜੀ ਨਹੀਂ ਸਾਰੀਆਂ ਬੋਲੀਆਂ ਸਤਿਕਾਰਯੋਗ ਨੇ ਹਰ ਬੋਲੀ ਬੰਦੇ ਨੂੰ ਸਿੱਖਣੀ ਚਾਹੀਦੀ ਆ ਪੜਨੀ ਚਾਹੀਦੀ ਆ ਔਣੀ ਚਾਹੀਦੀ ਆ ਪਰ ਹੱਦ ਹੋ ਗਈ ਯਾਰ ਪੰਜਾਬ ਦੇ ਅੰਦਰ ਪੰਜਾਬ ਦੇ ਸਕੂਲਾਂ ਦੇ ਵਿੱਚ ਇਹ ਲਿਖ ਕੇ ਪਾ ਦਿੱਤਾ ਜਾਵੇ ਸਾਡੇ ਜਵਾਕਾਂ ਦੇ ਗਲ ਦੇ ਵਿੱਚ ਤਖਤੀ ਕਿ ਤੂੰ ਪੰਜਾਬੀ ਬੋਲਦਾ ਇਹਦਾ ਮਤਲਬ ਉਹਨੂੰ ਇਹ ਮਹਿਸੂਸ ਕਰਾਇਆ ਕਿ ਤੂੰ ਬਹੁਤ ਵੱਡਾ ਗਦਾਰ ਹੈ ਓਏ ਵਾਕਈ ਅਸੀਂ ਆਪਣੀ ਮਾਂ ਬੋਲੀ ਦੇ ਗਦਾਰ ਆ ਓਏ ਉਹ ਸਾਡੇ ਕਾਫਲੇ ਲੁੱਟੇ ਜਾ ਰਹੇ ਉਹ ਸਾਡੀ ਬੋਲੀ ਮਾਰੀ ਜਾ ਰਹੀ ਹੈ ਮੁੱਠਾ ਮੀਟ ਕੇ ਨੁਕਰੇ ਹਾ ਬੈਠੀ ਛੁੱਟੀ ਹੋਈ ਸਤਾਰ ਬਾਬੀਆਂ ਦੀ ਉਹ ਪੁੱਛੀ ਸ਼ਰਫ ਨਾ ਜਿਨ੍ਹਾਂ ਨੇ ਬਾਤ ਮੇਰੀ ਵੇ ਮੈਂ ਬੋਲੀ ਆ ਉਹਨਾਂ ਪੰਜਾਬੀਆਂ ਦੀ ਉਹ ਪੰਜਾਬੀਓ ਉਹ ਸਾਨੂੰ ਕਿੰਨੇ ਮਿਹਣੇ ਤਾਣੇ ਭਾਈਦੇ ਆ ਵਾਡੇ ਵੱਡੇ ਵੱਡੇ ਸ਼ਾਇਰਾ ਨੇ ਵੀ ਕਿਹਾ ਕਿ ਜਿਨ੍ਹਾਂ ਨੇ ਸਾਡੀ ਬਾਤ ਨਹੀਂ ਪੁੱਛੀ ਗੱਦ ਨਹੀਂ ਪੁੱਛੀ ਸਾਨੂੰ ਰੋਲਿਆ ਮਾਰਿਆ ਖਤਮ ਕੀਤਾ ਮੈਂ ਉਹਨਾਂ ਦੀ ਮਾਂ ਬੋਲੀ ਆ ਉਹ ਬੋਲੀ ਮਰ ਗਈ ਮੈਂ ਬੜੇ ਚਿਰ ਦਾ ਕਲਪਦਾ ਓਏ ਮੈਨੂੰ 9 ਸਾਲ ਹੋ ਗਏ ਲੜਦੇ ਨੂੰ ਬੋਲੀ ਪਿੱਛੇ ਪਰਚੇ ਵੀ ਪਵਾਏ ਅੰਦਰ ਵੀ ਗਿਆ ਬੋਰਡਾਂ ਦੇ ਰੰਗ ਮਾਰੇ ਆ ਸਰਕਾਰੀ ਸਕੂਲ ਰਾਮਪਰੇ ਸੰਘਲਣਾ ਸਕੂਲ ਜਿੰਨੇ ਸੰਘ ਦੇ ਸਕੂਲ ਨੇ ਇੱਥੇ ਆਰਐਸਐਸ ਦੇ ਸਕੂਲ ਨੇ ਜਿੰਨੇ ਇੱਥੇ ਕ੍ਰਿਸਚਨਾਂ ਦੇ ਸਕੂਲ ਨੇ ਜਿੰਨੇ ਇੱਥੇ ਹੋਰ ਕੋਈ ਸਕੂਲ ਨੇ ਸਾਰੇ ਆਪਣਾ ਆਪਣਾ ਸੱਭਿਆਚਾਰ ਆਪਣਾ ਆਪਣਾ ਇਤਿਹਾਸ ਸਾਡੇ ਜਵਾਕਾਂ ਦੇ ਥੋਪ ਰਹੇ ਆ ਉਹ ਉਹ ਤੁਸੀਂ ਲੱਖਾਂ ਰੁਪਇਆ ਫੀਸਾਂ ਭਰ ਦਿਓ ਇਹਨਾਂ ਨੇ ਜੇਬਾਂ ਭਰ ਦਿਓ ਉਹਨਾਂ ਨੇ ਬੈਂਕਾਂ ਭਰ ਦਿਓ ਆਪਦੀ ਬੋਲੀ ਨੂੰ ਕਤਲ ਕਰਾਉਣ ਖਾਤਰ ਆਪਣੇ ਇਤਿਹਾਸ ਨੂੰ ਕਤਲ ਕਰਾਉਣ ਖਾਤਰ ਉਹ ਛੋਡੇ ਆਲੇ-ਦਾਲੇ ਕੋਈ ਅਕੈਡਮੀਆਂ ਹੋਣਗੀਆਂ ਓਏ ਕੋਈ ਚੰਗੀਆਂ ਅਕੈਡਮੀਆਂ ਹੋਣਗੀਆਂ ਓਏ ਉਹਨਾਂ ਜਵਾਬ ਪੜਾ ਲਓ ਆਪਣੇ ਆ ਮੈਂ ਬਾਹਰਲੇ ਨੂੰ ਕਹਿਣਾ ਚਾਹੁੰਨਾ ਆਉਣ ਕੇ ਹੁਣ ਇਥੋਂ ਬਾਹਰਲੇ ਮੁਲਕਾਂ ਤੋਂ ਟੂਰਨਾਮੈਂਟ ਕਰਾਇਆ ਜੀ ਫਲਾਨੇ ਪਿੰਡ ਕਬੱਡੀ ਦਾ 2 ਕਰੋੜ ਲਾਤਾ 2 ਕਰੋੜ ਲਾਤਾ ਕਰੋੜ ਲਾਤਾ ਲੋ ਜੀ ਹੁਣ ਵਿਆਹ ਜੀ ਫਲਾਨੇ ਐਨਆਰਆਈ ਦੇ ਬਾਹਰਲੇ ਦੇ ਤੇ ਫਲਾਨਾ گاਉਂ ਵਾਲਾ ਲੱਗਿਆ ਜੀ 15 ਲੱਖ ਰੁਪਏ ਚ ਲਾਇਆ گاਉਂ ਵਾਲਾ ਤੇ ਵਿਆਹ ਦਾ ਖਰਚਾ ਆ ਗਿਆ ਜੀ 2 ਕਰੋੜ ਰੁਪਇਆ ਓਏ ਇੰਨਾ ਕੰਮਾਂ ਤੇ ਪੈਸਾ ਖਰਚਣ ਦੀ ਬਜਾਏ ਉਹ ਘੱਟੋ ਘੱਟ ਐਨਆਰਆਈ ਹੋ ਉਹ ਘੱਟੋ ਘੱਟ ਬਾਹਰ ਲਿਓ ਉਹ ਕੋਈ ਆਪਣੇ ਆਪਣੇ ਇਲਾਕੇ ਚ ਆਪਣੇ ਆਪਣੇ ਜ਼ਿਲ੍ਹੇ ਚ ਕੋਈ ਸਕੂਲ ਹੀ ਅਜੇ ਖੋਲਦੇ ਹੋਏ ਜਿਹੜਾ ਕੰਮ ਕਰਨ ਵਾਲਾ ਕਈ ਕਈ ਬਾਹਰਲੇ ਬੋਹਦੇ ਹੁੰਦੇ ਹੁੰਦੇ ਆ ਕੇ ਭਾਈ ਕੀ ਕਰਗੇ ਅਸੀਂ ਕੀ ਕਰ ਸਕਦੇ ਆ ਪੰਜਾਬ ਲਈ ਤੁਸੀਂ ਪੰਜਾਬ ਲਈ ਆਹ ਕਰ ਸਕਦੇ ਹੋ ਦੋ ਦਿਨ ਦੀ ਖਾਤਰ ਉਥੇ ਨਾਮ ਲਾਉਣ ਦੀ ਖਾਤਰ ਵੀ ਕਮੈਂਟ ਜਿਹੜਾ ਨਾਮ ਬੋਲੂਗਾ ਜੀ ਜਾਂ ਫਲੈਕਸ ਬੋਰਡ ਦੇ ਉੱਤੇ ਸਾਡੀ ਫੋਟੋ ਲੱਗ ਜੂਗੀ ਜੀ ਵੀ ਫਲਾਨਾ ਸਾਨੂੰ ਇੱਕ ਟੂਰਨਾਮੈਂਟ ਕਰਾਇਆ ਜੀ ਓਏ ਆਹ ਕੰਮ ਕਰੋ ਜਿਹੜਾ ਕਰਨ ਵਾਲਾ ਹੈ ਸਾਡੇ ਕੋਲੇ ਐਜੂਕੇਸ਼ਨ ਪੱਖ ਤੋਂ ਸਿੱਖਿਆ ਦੇ ਪੱਖ ਤੋਂ ਆਪਣੀਆਂ ਯੂਨੀਵਰਸਿਟੀਆਂ ਆਪਣੇ ਕਾਲਜ ਆਪਣੇ ਸਕੂਲ ਆਪਣੇ ਰਿਸਰਚ ਸੈਂਟਰ ਸਾਡੇ ਕੋਚਿੰਗ ਸੈਂਟਰ ਨਹੀਂ ਹੈਗੇ ਓਏ ਜਿੱਥੇ ਪੈਸਾ ਲਾਉਣ ਦੀ ਲੋੜ ਆ ਜਿੱਥੇ ਸਾਨੂੰ ਸਾਂਭਣ ਦੀ ਲੋੜ ਆ ਆਉਣ ਵਾਲੀਆਂ ਨਸਲਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪੰਜਾਬ ਦੇ ਲੋਕੋ ਮੈਂ ਤੁਹਾਡੇ ਮਰੇ ਹੱਥ ਬੰਦ ਆ ਰੱਬ ਦਾ ਆਸਤਾ ਤੁਹਾਨੂੰ ਕਿ ਤੁਸੀਂ ਆਪਣੇ ਜਵਾਕਾਂ ਦਾ ਖਿਆਲ ਕਰ ਲਓ ਯਾਰ ਤੁਹਾਡੇ ਜਵਾਕਾਂ ਨਾਲ ਕੀ ਕਰ ਰਹੇ ਨੇ ਯਾਰ ਤੁਹਾਡੇ ਜਵਾਕਾਂ ਦੇ ਦਿਲਾਂ ਦੇ ਵਿੱਚੋਂ ਜੇ ਸਾਡੇ ਜਵਾਕ ਨੂੰ ਯਾਰ ਕਿਸੇ ਇਤਿਹਾਸਤਾ ਨਹੀਂ ਪਤਾ ਹੋਣਾ ਕਿਸੇ ਸ਼ਹੀਦ ਬਾਰੇ ਨਹੀਂ ਪਤਾ ਕਿਸ ਸੂਰਮੇ ਬਾਰੇ ਨਹੀਂ ਪਤਾ ਯੋਦੇ ਬਾਰੇ ਨਹੀਂ ਪਤਾ ਕਿਸੇ ਜੰਗਾ ਬਾਰੇ ਨਹੀਂ ਪਤਾ ਉਹ ਸਾਡਾ ਜਵਾਕ ਕੀ ਹੋਊਗਾ ਕੋਰਾ ਹੋਊ ਬਿਲਕੁਲ ਸਲੇਟ ਵਰਗਾ ਕਾਗਜ਼ ਵਰਗਾ ਕੋਰਾ ਹੋਰ ਕੁਝ ਨਹੀਂ ਪੱਲੇ ਹੋਣਾ ਉਹ ਕਿੱਥੋਂ ਆ ਰਿਹਾ ਸਮੇਂ ਸਾਡੀ ਇਹ ਸੱਭਿਆ ਚ ਨੂੰ ਸੰਭੂਗਾ ਉਹ ਜਾ ਕੇ ਉਹ ਪੈਸਾ ਨਹੀਂ ਓਏ ਹੁੰਦਾ ਹਰ ਇੱਕ ਚੀਜ਼ ਪੈਸਾ ਨਹੀਂ ਹੁੰਦਾ ਨਾ ਪੈਸਾ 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 ਅਸੀਂ ਕੀ ਲੈਣਾ ਆਪਾਂ ਕੀ ਲੈਣਾ ਆਪਾਂ ਆਪਣਾ ਜਵਾਬ ਕਹਿੰਦੇ ਕੀ ਕਰਾਂਗੇ ਤੁਹਾਡੇ ਜਵਾਬਾਂ ਨੂੰ ਕੱਲਾ-ਕੱਲਾ ਜਵਾਬ ਜੰਮ ਲਿਆਓ ਉਹਨਾਂ ਨੂੰ ਸਕੂਲਾਂ ਚ ਖਤਮ ਕਰੀ ਜਾਂਦੇ ਆ ਬਾਹਰ ਨੂੰ ਭੱਜੀ ਜਾਂਦੇ ਆ ਕੋਈ ਨਸ਼ੇ ਦਾ ਮਰੀ ਜਾਂਦੇ ਆ ਉਹ ਕੀ ਰਹੇਗਾ ਸਾਡੇ ਬੱਲੇ ਯਾਰ ਸੋ ਮੇਰੀ ਬੇਨਤੀ ਆ ਪੰਜਾਬੀ ਉਹ ਤੁਹਾਨੂੰ ਹੱਥ ਬੰਨ੍ਹ ਕੇ ਹਰ ਬੰਦਾ ਹਰ ਮਾਂ ਨੂੰ ਹਰ ਭੈਣ ਨੂੰ ਮੇਰੀ ਬੇਨਤੀ ਆ ਤੁਹਾਡੇ ਸਕੂਲਾਂ ਜਵਾਬ ਪੜ੍ਹਦੇ ਆ ਉਹਨਾਂ ਜਵਾਕਾਂ ਦੇ ਘਰ ਆਏ ਤੂੰ ਪੁੱਛੋ ਕੀ ਪੜਾਉਂਦੇ ਆ ਕੀ ਸਿਖਾਉਂਦੇ ਆ ਕੀ ਲਿਖਾਉਂਦੇ ਆ ਕਿਹੜੇ ਇਤਿਹਾਸ ਨਾਲ ਜੋੜਦੇ ਆ ਸਕੂਲ 'ਚ ਘੇੜਾ ਮਾਰੂ 15-15 ਬੀਆਂ-ਬੀਆਂ ਦੇ ਨਾਲ ਬਾ ਤੇ ਮੈਂ ਇੱਕ ਸਰਕਾਰ ਨੂੰ ਕਹਿਣਾ ਜਾਂ ਸਕੂਲ ਵਾਲਿਆਂ ਨੂੰ ਕਹਿਣਾ ਚਾਹਣਾ ਵੀ ਜਲੂਸ ਕੱਢਾਂਗੇ ਗਲੋਂ ਆ ਕੇ ਫੜ ਕੇ ਜਲੂਸ ਕੱਢਾਂਗੇ ਜੇ ਤੁਸੀਂ ਸਾਡੀ ਬੋਲੀ ਦਾ ਕਾਣ ਕੀਤਾ ਸਾਡੇ ਜਵਾਕਾਂ ਨੇ ਉੱਤੇ ਕੋਈ ਜ਼ਬਰੀ ਹੋਰ ਚੀਜ਼ਾਂ ਥੋਪਣ ਦੀ ਕੋਸ਼ਿਸ਼ ਕੀਤੀ ਤਾਂ ਤੇ ਪੰਜਾਬ ਦੇ ਲੋਕੋ ਸੋਨੂੰ ਇੱਕ ਹੁਕੜਾ ਮਾਰੂਗਾ ਮੈਂ ਉੱਥੇ ਪਹੁੰਚ ਰਿਹਾ ਅੱਜ ਮਾਨਸਾ ਦੇ ਵਿੱਚ ਵੱਡਾ ਇਕੱਠਾ ਹੈ ਪਹੁੰਚੇ ਹੋਏ ਨੇ ਉਥੇ ਮਾ ਮਾਪਦਾਂ ਨਾਲ ਮੇਰੀ ਗੱਲ ਹੁਣੀ ਹੋਈ ਆ ਵੈਸੇ ਉਹ ਕਹਿ ਰਿਹਾ ਕਿ ਉਥੇ ਮੰਨ ਚੁੱਕਿਆ ਉਹ ਮੰਗਾ ਸਾਡੀਆਂ ਗੱਲਾਂ ਮੰਨ ਚੁੱਕਿਆ ਪਰ ਇਹ ਕੱਲਾ ਮਾਨਸਾ ਦਾ ਮਸਲਾ ਨਹੀਂ ਹੈਗਾ ਇਹ ਮਾਨਸਾ ਪੂਰੇ ਪੂਰੇ ਪੰਜਾਬ ਦਾ ਮਸਲਾ ਪੂਰੇ ਪੰਜਾਬੀਅਤ ਦਾ ਮਸਲਾ ਹੈ ਬੋਲੀ ਹਿੰਦੂ ਸਿੱਖ ਮੁਸਲਮਾਨ ਸਭ ਦੀ ਸਾਂਝੀ ਆ ਬੋਲੀ ਪੰਜਾਬੀ ਸਾਰੇ ਗੌਰ ਕਰੋ ਆ ਮੈਂ ਦੇਖਦਾ ਸ਼ਹਿਰਾਂ ਚ ਇੱਥੇ ਛੋਟੇ ਛੋਟੇ ਚੰਮ ਚੱਲ ਪਿਆ ਆ ਵਾ ਰਾਮਪਰਾ ਮੇਰਾ ਪੂਰਾ ਸ਼ਹਿਰ ਹੈ ਉਹ ਮੈਂ ਕਈ ਵਾਰੀ ਦੁਕਾਨ ਤੇ ਖੜਾ ਹੁੰਨਾ ਉਥੇ ਕਈ ਬੀਬੀਆਂ ਆਉਂਦੀਆਂ ਸਮਾਨ ਲੈਣ ਕੋਈ ਹਿੰਦੀ ਦੀ ਗੱਲ ਕਰਦਿਆਂ ਛੋਟਾ ਨਾਲ ਜਵਾਕ ਖੜਾ ਹੁੰਦਾ ਉਹਨਾਂ ਹਿੰਦੀ ਦੀ ਗੱਲ ਕਰਦਿਆਂ ਆਪਣੀ ਬੋਲੀ ਨੂੰ ਨਫ਼ਰਤ ਨਾ ਕਰੋ ਯਾਰ ਬੋਲੀ ਮਰ ਗਈ ਸੋਡੀ ਅ ਗਾਉਂ ਵਾਲੇ ਦੇਖਦਾ ਉਹਨਾਂ ਮੈਂ ਗਾਉਂਦੇ ਪੰਜਾਬੀ 'ਚ ਐ ਲਿਖਦੇ ਪੰਜਾਬੀ 'ਚ ਐ ਫਿਲਮਾਂ ਪੰਜਾਬੀ 'ਚ ਬਣਾਉਂਦੇ ਐ ਪੈਸਾ ਪੰਜਾਬੀਆਂ ਤੋਂ ਕਮਾਉਂਦੇ ਐ ਜਦੋਂ ਕੋਈ ਇੰਟਰਵਿਊ ਕਰਨੀ ਐ ਕਿਸੇ ਪੱਤਰਕਾਰਾਂ ਕੋਲੇ ਬੋਲਣਾ ਓਦੋਂ ਅੰਗਰੇਜ਼ੀ ਆਰੇ ਜਵਾਕਾ ਨਾ ਅੰਗਰੇਜ਼ੀਆ ਇੱਕ ਬੀਬੀ ਮੈਂ ਦੇਖਦਾ ਨਾ ਨੀਰੂ ਬਾਜਵਾ ਐਕਟਰ ਨਹੀਂ ਕਲਾਕਾਰ ਨਹੀਂ ਐ ਬੜੀਆਂ ਚੰਗੀਆਂ ਫਿਲਮਾਂ ਬਣਾਈਆਂ ਨੇ ਪੰਜਾਬੀ ਫਿਲਮਾਂ ਬਣਾਈਆਂ ਕਲਾਕਾਰ ਨੇ ਉਸਨੇ ਤੇ ਮੈਂ ਉਹਦੇ ਇੱਕ ਦਿਨ ਦੇਖਣ ਲੱਗਾ ਕੁਦਰਤੀ ਮੇਰੇ ਸਾਹਮਣੇ ਕੋਈ ਇੰਸਟਾਗ੍ਰam ਤੇ ਵੀਡੀਓ ਉਹ ਆਪਣੇ ਜਵਾਕਾਂ ਨਾਲ ਉਹ ਦੋ ਪਤਾ ਨਹੀਂ ਤਿੰਨ ਕੁੜੀਆਂ ਨਾਲ ਉਸ ਬੀਬੀ ਦੇ ਤੇ ਉਹਨਾਂ ਨਾਲ ਅੰਗਰੇਜ਼ੀ ਚ ਲੱਗੀ ਹੋਈ ਐ ਉਹ ਸੋਦਾ ਅਸਰ ਹੁੰਦਾ ਸੋਨੂੰ ਲੋਕ ਦੇਖਦੇ ਆ ਜਵਾਕ ਦੇਖਦੇ ਆ ਕਿਉਂਕਿ ਤੁਸੀਂ ਐਸ ਵੇਲੇ ਸਾਡੇ ਪੰਜਾਬੀਆਂ ਦੇ ਰੋਲ ਮਾਡਲ ਬਣੇ ਹੋਏ ਹੋ ਸਾਡੇ ਰੋਲ ਮਾਡਲ ਸ਼ਹੀਦ ਯੋਧੇ ਸੂਰਮੇ ਨਹੀਂ گاਉਣ ਵਾਲੇ ਬਣੇ ਹੋਏ ਆ ਸੁਡਾਸਰ ਹੁੰਦਾ ਇਹਨਾਂ ਗੱਲਾਂ ਦਾ ਉਹੀ ਕੁਝ ਲੋਕ ਜਵਾਕ ਆਪਣੇ ਘਰਾ ਸ਼ੁਰੂ ਕਰ ਦਿੰਦੇ ਆ ਲੋਕ ਘਰਾ ਸ਼ੁਰੂ ਕਰ ਦਿੰਦੇ ਆ ਆ ਰੱਬ ਦਾ ਬਾਸਤਾ گاਉਣ ਵਾਲਿਓ ਕਲਾ ਕਰੋ ਓਏ ਹੁਣ ਤੱਕ ਪੰਜਾਬੀ ਦੇ ਨੌਜੋਤੇ ਕਮਾਈਆਂ ਕੀਤੀਆਂ ਓਏ ਪੰਜਾਬੀ ਦੇ ਸਿਰ ਤੇ ਰੋਟੀ ਕਮਾਈ ਪੰਜਾਬੀ ਦੇ ਨੌਜੋਤੇ ਸ਼ੌਹਰਤ ਦੌਲਤਾਂ ਮਾਣ ਸਨਮਾਨ ਨਾ ਸਭ ਕੁਝ ਕਮਾਇਆ ਤੇ ਬੈਠ ਕੇ ਪੱਤਰਕਾਰ ਦੇ ਮੂਹਰੇ ਅੰਗਰੇਜ਼ੀ ਝਾੜੀ ਜਾਂਦੇ ਹੁੰਦੇ ਆ ਹੱਦ ਹੋ ਗਈ ਯਾਰ ਅਸਲ ਦੇ ਵਿੱਚ ਅਸੀਂ ਗੁਲਾਮ ਲੋਕ ਆ ਇੱਥੋਂ ਆ ਦਿਮਾਗੀ ਮਾਨਸਿਕ ਗੁਲਾਮੀ ਦੇ ਅਸ਼ਕਾਰ ਲੋਕਾਂ ਸੀ ਕੋਈ ਬਲੀ ਮਾੜੀ ਨਹੀਂ ਬੋਲੋ ਜਿੱਥੇ ਲੋੜ ਪੈਂਦੀ ਐ ਆਪਣੇ ਲੋਕਾਂ ਚ ਬਹਿ ਕੇ ਯਾਰ ਤੁਸੀਂ ਅੰਗਰੇਜ਼ੀ ਹਿੰਦੀ ਆ ਕਈ ਤਾਂ ਬੋਰਡਾਂ ਦੇ ਉੱਤੇ ਹਲੇ ਤੱਕ ਨਹੀਂ ਪੰਜਾਬੀ ਦਾ ਕੋਈ ਮੂਹ ਮੰਹੰਦਰਾ ਬਣਿਆ ਦਫ਼ਤਰਾਂ ਦੇ ਵਿੱਚ ਪੰਜਾਬੀ ਲਾਗੂ ਨਹੀਂ ਹੋ ਰਹੀ ਸਰਕਾਰ ਨੂੰ 2009 ਦਾ ਹਾਈ ਕੋਰਟ ਨੇ ਕੀਤਾ ਹੋਇਆ ਵੀ ਸਾਨੂੰ ਤੁਸੀਂ ਇੱਥੇ ਆਪਣਾ ਜਿਹੜੇ ਬੱਦੇ ਮਹੀਆ ਕਰਾਓ ਅਦਾਲਤਾਂ ਦੇ ਵਿੱਚ ਤੇ ਸੋਦੀ ਜਿਹੜੀ ਥੱਲੇ ਸਾਰੀ ਕਾਰਵਾਈਆਂ ਇਹਠੀਆਂ ਅਦਾਲਤਾਂ ਨੇ ਸੈਸ਼ਨ ਜੱਜ ਤੱਕੋ ਪੰਜਾਬੀ ਵਿੱਚ ਕਰਦਾਂਗੇ ਕੈਸ ਕਰਾਂ ਲਾਂਗੀਆਂ ਕੋਈ ਕਾਰਵਾਈ ਨਹੀਂ ਹੋਈ ਸੋਦੀ ਪਹੁੰਚ ਰਹੇ ਆ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ ਸਕੂਲਾਂ ਵਾਲਿਆਂ ਨੂੰ ਵੀ ਜੇ ਆਹ ਕੁਝ ਹੁੰਦਾ ਰਿਹਾ ਅਸੀਂ ਜਲੂਸ ਕੱਢਾਂਗੇ ਟਕਾ ਕੇ ਧਰ ਕੇ ਇਹਦੀ ਜ਼ਿੰਮੇਵਾਰ ਸਰਕਾਰ ਆ ਯਾਰ ਜ਼ਿੰਮੇਵਾਰ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਹਿੰਦਾ ਮੈਂ ਮਾਂ ਬੋਲੀ ਨੂੰ ਐ ਨਹੀਂ ਹੋਣ ਦੇਣਾ ਆਹ ਕੁਛ ਹੋ ਰਿਹਾ ਸਾਡੇ ਸਕੂਲਾਂ 'ਚ ਮਾਂ ਬੋਲੀ ਨਾਲ ਕਿਉਂ ਨਹੀਂ ਇਹਨਾਂ ਸਕੂਲਾਂ ਦੀ ਮਾਨਤਾ ਰੱਦ ਕੀਤੀ ਜਾਂਦੀ ਕਰੋ ਭਾਂ 10 ਸਕੂਲਾਂ 'ਚ ਮਾਨਤਾ ਰੱਦ ਜੇ ਨਾਂ ਨਹੀਂ ਤੇ ਆ ਜਾਣ ਆ ਜਾਓ ਕਿਤੇ ਦੱਖਣ 'ਚ ਆ ਜਾਓ ਕਿਤੇ ਬੰਗਾਲ 'ਚ ਜਿਹੜਾ ਬੰਦਾ ਉੱਥੇ ਕੋਈ ਦੂਜੀ ਤੀਜੀ ਬੋਲੀ 'ਚ ਪੂਰੇ ਦੱਖਣ 'ਚ ਕੋਈ ਸਮਾਨ ਮੰਗਦਾ ਨਾ ਦੁਕਾਨ ਤੇ ਜਾ ਕੇ ਸਮਾਨ ਦੇਣਾ ਦੂਰ ਦੀ ਗੱਲ ਆ ਬੋਲਦੇ ਵੀ ਨਹੀਂ ਮੈਂ ਪਿੱਛੇ ਗਿਆ ਸੀ ਸਾਰਾ ਰੱਖਣ ਤੁਹਾਨੂੰ ਦਿਖਾਇਆ ਬੰਗਾਲ ਦਿਖਾਇਆ ਸਕੂਲਾਂ ਦਫ਼ਤਰਾਂ ਕਚਹਿਰੀਆਂ ਦੇ ਬੋਰਡ ਕਾਲਜਾਂ ਦੇ ਬੋਰਡ ਬੱਸਾਂ ਦੇ ਬੋਰਡ ਟਰੱਕਾਂ ਦੇ ਬੋਰਡ ਸੜਕਾਂ ਦੇ ਬੋਰਡ ਆਪਣੀ ਬੋਲੀ ਬੰਗਲਾ ਇਧਰ ਤਾਮਲ ਕੰਨੜਾ ਮਲਿਆਲਮ ਸਾਰੀ ਉਹਨਾਂ ਉਹਨਾਂ ਆਪਣੀ ਬੋਲੀ ਚਾਹੋ ਏ ਉਹਨਾਂ ਲੋਕਾਂ ਨੂੰ ਸਿੱਖੋ ਅਿੰਦਖੋਂ ਦਾ ਕਾਰਟੂਨਸ ਵਾਲਾ ਜਲਸ ਕੱਢੀ ਜਾਂਦੇ ਆ ਹਿੰਦੀ ਚ ਕਾਰਟੂਨ ਹੁੰਦੇ ਆ ਉਹ ਸਾਡੇ ਜਵਾਕ ਘਰੇ ਹਿੰਦੀ ਬੋਲਣ ਲੱਗ ਜਾਂਦੇ ਆ ਮੈਂ ਘਰੇ ਜਾਣਾ ਕਿੰਨਾਂ ਪਿੰਡਾਂ ਜਾਣ ਦਾ ਮੌਕਾ ਮਿਲਦਾ ਘਰਾਂ 'ਚ ਜਵਾਕ ਹਿੰਦੀ ਬੋਲੀ ਜਾਂਦੇ ਹੁੰਦੇ ਆ ਮੈਂ ਤੁਹਾਨੂੰ ਅੱਜ ਅੱਗੇ ਵੀ ਕਈ ਵਾਰੀ ਦੱਸ ਨਹੀਂ ਅੱਜ ਵੀ ਸੁਣਾ ਦਣਾ ਲੁਧਿਆਣੇ ਬਾਗਾਂ ਮੈਂ ਇੱਕਦਮ ਕਿਸੇ ਮਿੱਤਰ ਦੇ ਘਰੇ ਉਹ ਇੱਕ ਨਾਲ ਗਵਾਂਢੀਆਂ ਦੀ ਜਵਾਖੜੀ ਖੇਡਣ ਆ ਗਈ ਉੱਥੇ ਉਹ ਹਿੰਦੀ ਬੋਲੇ ਮੈਂ ਘਰਦਾਨ ਨੂੰ ਪੁੱਛਿਆ ਮੈਂ ਕਿ ਕੁੜੀ ਕਿੰਨਾ ਦੀ ਐ ਬਾਹਰੋਂ ਆ ਕੇ ਪਰਿਵਾਰ ਬਸਿਆ ਕਹਿੰਦੇ ਨਹੀਂ ਆਪਣੇ ਗਵਾਂਢੀ ਆ ਪਰਿਵਾਰ ਤਾਂ ਇੱਥੋਂ ਦੇ ਰਹਿਣ ਵਾਲਾ ਮੈਂ ਕੁੜੀ ਦੀ ਉਂਗਲ ਫੜੀ ਮੈਂ ਪੁੱਤ ਆ ਜਾ 6 ਸਾਲ ਦੀ ਕੁੜੀ ਸੀਗੀ ਮਾ ਚਾਲtre ਘਰੇ ਚਾਲਦਿਆਂ ਅਸੀਂ ਬਾਹਰ ਖੜਕਾਇਆ ਤੇ ਬਜ਼ੁਰਗ ਨਿਕਲਿਆ ਅੰਦਰੋਂ ਬਜ਼ੁਰਗ ਨਿਕਲਿਆ ਉਹਦੇ ਗਾਤਰਾ ਪਾਇਆ ਹੋਇਆ ਸਿਰ ਤੇ ਦਮਾਲਾ ਬੰਨਿਆ ਹੋਇਆ ਮੈਂ ਫੱਤੇ ਬੁਲਾਈ ਮਖਾ ਜੀ ਬੱਚੀ ਕਹਿੰਦਾ ਮੇਰੀ ਪੋਤੀ ਹੈ ਮਾ ਜੀ ਹਿੰਦੀ ਬੋਲੀ ਜਾਂਦੀ ਹੈ ਅੰਦਰੋਂ ਉਹਦੀ ਮਾਂ ਨਿਕਲੀ ਕੁੜੀ ਦੀ ਉਹ ਮੈਨੂੰ ਬਜ਼ੁਰਗ ਕਹਿੰਦਾ ਕਹਿੰਦਾ ਸ਼ੇਰਾ ਕਹਿੰਦਾ ਉਹ ਕੁੜੀ ਦੀ ਮਾਂ ਹੈ ਇਸ ਬੱਚੀ ਦੀ ਮਾਂ ਹੈ ਕਹਿੰਦਾ ਉਹਨੇ ਐਵੇਂ ਪੰਜਾਬੀ ਕੀਤੀ ਹੋਈ ਹੈ ਤੇ ਕਹਿੰਦਾ ਸਾਡੀ ਜਵਾਕੜੀ ਪੜਦੀ ਪਤਾ ਕਿੱਥੇ ਹੈ ਗੁਰੂ ਨਾਨਕ ਪਬਲਿਕ ਸਕੂਲ ਚਲ੍ਹਦੀਆਂ ਨੇ ਸਕੂਲ ਦਾ ਨਾਮ ਗੁਰੂ ਨਾਨਕ ਪਬਲਿਕ ਸਕੂਲ ਬੱਚੀ ਦੀ ਮਾਂ ਦੀ ਐਮੇ ਪੰਜਾਬੀ ਗੁਰਸਿੱਖ ਪਰਿਵਾਰ ਤੋਂ ਜਵਾਬਗਣੀ ਹੁੰਦੀ ਬੋਲਦੀ ਐ ਬਾਤ ਤੁਹਾਡੇ ਪੰਜਾਬੀਓ ਸੌਂਗੇ ਲੰਮੀਆਂ ਤਾਣ ਕੇ ਕੋੜੇ ਵਿੱਚ ਕੇ ਸੌਂਗੇ ਕੋਈ ਪ੍ਰਵਾਹ ਨਹੀਂ ਕੀ ਹੋਈ ਜਾਂਦਾ ਕੀ ਖਤਮ ਕਰੀ ਜਾਂਦੇ ਸਾਡਾ ਸੁੱਤੇ ਰਹੋ ਛੱਤਰ ਪਾਣ ਕੇ ਤੁਹਾਡੇ ਯੁੱਤੀ ਫਿਰੂ ਯਾਦ ਰੱਖਿਓ ਸਭ ਕੁਝ ਤੁਹਾਡਾ ਤਬਾਹ ਹੋਣਾ ਤੇ ਨਾ ਜਾਗੇ ਹਲੇ ਵੀ ਸੋ ਅਸੀਂ ਸਕੂਲਾਂ ਨੂੰ ਸਿੱਧੇ ਰੂਪ ਵਿੱਚ ਚੇਤਾਵਨੀ ਆ ਜਿਹੜਾ ਸਕੂਲ ਸਾਡੀ ਮਾਂ ਬੋਲੀ ਦਾ ਕਹਾਣ ਕਰੂਗਾ ਸਾਡੇ ਸਭਿਆਚਾਰ ਦਾ ਕਹਾਣ ਕਰੇ ਜਦੋਂ ਸਾਡੇ ਕੋਲ ਗੱਲ ਪਹੁੰਚ ਗਈ ਅਸੀਂ ਪਹੁੰਚਾਂਗੇ ਪਹੁੰਚਾਂਗੇ ਤੇ ਅਗਲੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੈ ਬਥੇ ਮਾਹੌਲ ਕੀ ਬਣਦਾ ਸਰਕਾਰ ਦੀ ਹੈ ਜ਼ਿੰਮੇਵਾਰੀ ਹੈ ਬਹੁਤ ਹੋ ਗਿਆ ਹੁਣੇ ਬਰਦਾਸ਼ਤ ਨਹੀਂ ਹੋਣੀਆਂ ਗੱਲਾਂ ਯਾਰ ਕਾਲਜਾਂ ਮੱਚਦਾ ਗੱਲਾਂ ਸੁਣ ਕੇ ਸਾਡੇ ਪੰਜਾਬ ਦੇ ਵਿੱਚ ਬਾਹਰ ਚੱਲੇ ਜੇ ਬਾਹਰ ਵੀ ਕਿਉਂ ਚੱਲੇ ਉਹ ਪੰਜਾਬ ਦੇ ਵਿੱਚ ਹੀ ਆ ਕੇ ਪੰਜਾਬ ਦੇ ਸਕੂਲਾਂ 'ਚ ਹੀ ਆ ਕੇ ਉਹ ਤੁਸੀਂ ਸਾਡੀ ਬੋਲੀ ਨੂੰ ਮਾਰੀ ਜਾਂਦੇ ਹੋ ਹੁਣ ਇੱਕ ਸੱਜਣ ਲਿਖਦਾ ਰਿਸਪੈਕਟ ਟੂਰ ਪੰਜਾਬੀ ਬੋਲੀ ਬਾਹ ਸੱਜਣਾ ਤੇਰੇ ਸਾਧਕੇ ਜਾਵਾ ਥੱਲੇ ਇੱਕ ਲਿਖਦਾ ਗੁੱਡ ਨਾਈਸ ਮੈਂ ਪੰਜਾਬੀ ਨੂੰ ਪੱਟੀ ਜਨਾ ਮੇਰਾ ਸੰਗ ਬਹਿ ਗਿਆ 15 ਮਿੰਟ ਹੋ ਗਏ ਮੈਨੂੰ ਲੱਗੇ ਉਹਨੂੰ 8 ਸਾਲ ਹੋ ਗਏ ਲੜਦੇ ਨੂੰ ਥੱਲੇ ਲਿਖ ਦਿੰਦਾ ਗੁੱਡ ਨਾਈਸ ਰਿਸਪੈਕਟ ਜੂ ਬਾਹ ਤੁਹਾਡੇ ਉਹ ਪੰਜਾਬੀ ਚ ਟਿੱਪਣੀਆਂ ਕਰੋ ਦਸ ਘੱਟ ਪੰਜਾਬੀ ਚ ਕਰੋ ਕੋਈ ਕੰਮਕਾਰਾ ਪੰਜਾਬੀ ਚ ਕਰੋ ਬੋਲ ਚੱਲ ਪੰਜਾਬੀ ਚ ਰੱਖੋ ਆ ਜਿਹੜੇ ਤੁਹਾਡੇ ਕੋਲ ਹੁੰਦੇ ਆ ਪੰਜਾਬੀ ਵਾਲੇ ਸੌਫਟਵੇਅਰ ਵਗੈਰਾ ਇਹ ਭਰ ਲਿਆ ਕਰੋ ਇਹਨਾਂ ਚ ਆ ਜਾਂਦੀ ਅਸੀਂ ਸਾਰਾ ਸਾਡਾ ਪੰਜਾਬੀ ਚ ਹੀ ਐ ਸਾਡੇ ਸਾਰੇ ਫੋਨ ਆ ਫੇਰ ਆ ਗਿਆ ਕਿ ਗੁੱਡਬਾਈ ਵਾਲਾ ਮੈਂ ਕਿਹੜੀ ਗੱਲ ਨੂੰ ਪਿੱਠੀ ਜਾਣਾ ਤੁਸੀਂ ਗੁੱਡ ਤੇ ਖੜੇ ਹੋ ਮੈਂ ਫੇਰ ਕਹਿੰਨਾ ਬੋਲੀ ਕੋਈ ਮਾੜੀ ਨਹੀਂ ਹਰ ਬੋਲੀ ਆਪਣੇ ਥਾਂ ਤੇ ਐ ਪਰ ਥੋਡੀ ਬੋਲੀ ਮਰ ਗਈ ਥੋਡੀ ਪਛਾਣ ਨੇ ਮਰ ਜਾਣਾ ਥੋੜੇ ਵਜੂਦ ਨੇ ਮਰ ਜਾਣਾ ਫਿਰ ਇਤਿਹਾਸ ਨੇ ਮਰ ਜਾਣਾ ਥੋਡੀ ਸੱਭਿਆਤਾ ਥੋਡੀ ਬੋਲੀ ਕਰਕੇ ਆਵੇ ਆਜੋ ਪਹੁੰਚਦੇ ਆ ਅਸੀਂ ਦੇਖਦੇ ਆ ਕੀ ਬਣਦਾ